ਇਹ ਬੇਰੀ ਕੋਈ ਆਮ ਬੇਰੀ ਨਹੀਂ ਹੈਗੀ, ਇਹ ਕੋਈ ਨਾਰਮਲ ਬੇਰੀ ਨਹੀਂ ਹੈਗੀ। ਇਸ ਬੇਰੀ ਦੇ ਉੱਤੇ ਬਾਬਾ ਬਿਧੀ ਚੰਦ ਜੀ ਗੁਰੂ ਕਾ ਸੀਨਾ, ਉਹਨਾਂ ਨੇ ਆਪਦਾ ਜਿਹੜਾ ਇਸ ਸਥਾਨ ਦੇ ਉੱਪਰ ਘੋੜਾ ਬੰਨਿਆ ਸੀ। ਜਿਹੜੀ ਇਹ ਤੁਸੀਂ ਜ਼ਮੀਨ ਦੇਖ ਰਹੇ ਹੋ, ਗਿਆਰਾਂ ਬਾਰਾਂ ਕਿੱਲੇ ਜ਼ਮੀਨ ਹੈਗੀ, ਜ਼ਮੀਨ ਦੇ ਵਿੱਚ ਹੀ ਨਿਸ਼ਾਨ ਸਾਹਿਬ ਲੱਗਿਆ ਹੋਇਆ। ਸੋ ਬਾਬਾ ਬਿਧੀ ਚੰਦ ਜੀ ਦਾ ਸਥਾਨ, ਬਾਬੇ ਨਿਹੰਗਾ ਸਿੰਘਾਂ ਦਾ ਗੁਰਦੁਆਰਾ ਮਖੂ ਦੇ ਲਾਗੇ ਬਿਲਕੁਲ ਖੜੇ ਆਂਗੇ। ਇਸ ਬੇਰੀ ਦਾ ਇਤਿਹਾਸ ਜਿਹੜਾ ਬਹੁਤ ਵੱਡਾ ਇਤਿਹਾਸ ਆ, ਪੰਜ ਸੌ ਸਾਲ ਪੁਰਾਣੀ ਬੇਰੀ ਦੱਸਦੇ ਆ ਬਾਬਾ ਜੀ, ਤੇ ਬਾਕੀ ਬਾਬਾ ਜੀ ਦੱਸਦੇ ਨੇ ਇਤਿਹਾਸ। ਸੋ ਗੜਬਾ ਵੀ ਬਾਬਾ ਬਿਧੀ ਚੰਦ ਜੀ ਦਾ ਇੱਥੇ ਪਿਆ ਗਾ ਪੁਰਾਣਾ। ਤੇ ਆਜੋ ਬਾਕੀ ਬਾਬਾ ਜੀ ਤੋਂ ਜਾਣਦੇ ਆ ਇਤਿਹਾਸ।
ਇਹ ਇਹ ਜਗ੍ਹਾ ਜਿਹੜੀ ਪ੍ਰਗਟ ਕੀਤੀ ਆ, ਇਹ ਬਾਪੂ ਦਇਆ ਨੇ ਪ੍ਰਗਟ ਕੀਤੀ ਆ, ਕਿਸੇ ਨੂੰ ਨਹੀਂ ਪਤਾ।
ਤੁਹਾਨੂੰ ਪਹਿਲਾਂ ਬੇਰੀ ਦਿਖਾ ਦਈਏ ਆਪਾਂ। ਸੋ ਬਹੁਤ ਪੁਰਾਣੀ ਤੇ ਇਤਿਹਾਸਕ ਬੇਰੀ ਹੈਗੀ। ਆਜੋ ਜੀ, ਸੁਣੋ ਇਤਿਹਾਸ।
ਅੱਛਾ ਜੀ। ਇਥੇ ਤਿੰਨ ਭਿਆਲੀਦਾਰ ਸੀ ਤੇ ਉਹਨਾਂ ਸਿੰਘਾਂ ਨੇ ਇੱਥੇ ਆਣ ਕੇ ਤੇ ਬਹੁਤ ਤਕੜਾ ਸ਼ੈੱਡ ਪਾਇਆ, ਸੈਲਰ ਲੱਗੇ ਹਿਲਾਉਣ,
ਠੀਕ ਹੈ ਜੀ, ਸ਼ੈਲਰ ਬਣਾਉਣ ਲੱਗੇ ਸੀ ਉਰੇ।
ਸੈਲਰ ਬਣਾਉਣ ਲੱਗੇ ਸੀ। ਉਹ ਪਾਸ਼ੋ ਜਦੋਂ ਆਣ ਕੇ ਕੰਧਾਂ ਕਰਕੇ ਮਿਸਤਰੀ ਦੇ ਚਲੇ ਜਾਂਦੇ ਸੀ ਨਾ ਘਰ ਨੂੰ, ਉਹ ਸਵੇਰੇ ਜਦੋਂ ਆਣ ਕੇ ਆਉਂਦੇ ਸੀ ਸਾਰੀਆਂ ਕੰਧਾਂ ਢਹਿ ਢੇਰੀ ਹੋਈਆਂ ਹੁੰਦੀਆਂ ਸੀ।
ਅੱਛਾ ਜੀ। ਆ ਜ਼ਮੀਨ 'ਚ ਜੀ।
ਹਾਂਜੀ, ਉਹਨਾਂ ਨੇ ਤਿੰਨ ਵਾਰੀ ਇੱਥੇ ਆਪਦਾ ਪੂਰਾ ਜ਼ੋਰ ਲਾਇਆ, ਤਿੰਨ ਵਾਰ।
ਠੀਕ ਹੈ, ਕੰਧਾਂ ਕੱਢ ਕੇ ਚਲੇ ਜਾਂਦੇ ਸੀ। ਤਿੰਨ ਵਾਰ। ਠੀਕ ਹੈ ਜੀ।
ਤੀਜੀ ਵਾਰ ਬਾਬਾ ਜੀ ਉਹ ਹਟ ਕੇ ਤੇ ਫੇਰ ਉਹ ਚਲੇ ਗਏ ਹਾਰ ਕੇ ਕਿਸੇ ਪੰਡਤਾਂ ਦੇ ਕੋਲ।
ਪੰਡਤ ਸਾਹਿਬ ਪੰਡਤ ਕੋਲੇ ਚਲੇ ਗਏ ਉਦੋਂ ਬਾਅਦ,
ਪੰਡਤ ਕੋਲ ਚਲੇ ਗਏ ਵੀ ਪੁੱਛੀਏ ਕੀ ਗੱਲ ਆ।
ਜਿਨ੍ਹਾਂ ਦੀ ਜ਼ਮੀਨ ਸੀਗੀ।
ਹਾਂਜੀ ਹਾਂਜੀ, ਤਿੰਨ ਭਾਈਵਾਲ ਸੀ ਉਹ।
ਠੀਕ ਹੈ ਜੀ।
ਉਹ ਆਖਣ ਲੱਗੇ ਵੀ ਬਾਬਾ ਜੀ ਸਾਡੇ ਕੋਲੋਂ ਤੇ ਨਹੀਂ ਇਹੋ ਜਿਹੀਆਂ ਪਤਾ ਲੱਗਣਾ, ਤੇ ਤੁਸੀਂ ਐ ਕਰੋ ਵੀ ਸੁਰ ਸਿੰਘ ਚਲੇ ਜਾਓ।
ਅੱਛਾ ਜੀ।
ਜਦੋਂ ਸੁਰ ਸਿੰਘ ਗਏ ਆ ਨਾ, ਉੱਥੇ ਬਾਪੂ ਦਇਆ ਹੋਣਾ ਨੇ ਜਾ ਕੇ ਮਿਲੇ ਆ ਤੇ ਬਾਪੂ ਦਇਆ ਹੋਣਾ ਨੇ ਆਖਿਆ ਵੀ ਸਿੰਘੋ ਧਰਤੀ ਸਾਡੀ ਆ।
ਹਾਂਜੀ। ਅੱਛਾ ਜੀ, ਉੱਥੇ ਹੀ ਚਲੇ ਗਏ ਬਾਦਸ਼ਾਹ ਕੋਲੇ।
ਉਹਨੇ ਆਖਿਆ ਉੱਥੇ ਚਲੇ ਗਏ ਸੁਰ ਸਿੰਘ। ਹਾਂਜੀ, ਉਹਨਾਂ ਆਖਿਆ ਵੀ ਇਹ ਧਰਤੀ ਸਾਡੀ ਆ।
ਹਾਂਜੀ।
ਉਹਨਾਂ ਨੇ ਪਾਤਸ਼ਾਹ ਵੀ ਸਾਨੂੰ ਸਮਝ ਨਹੀਂ ਲੱਗਦੀ।
ਠੀਕ ਆ।
ਉਹਨਾਂ ਆਖਿਆ ਵੀ ਇਹ ਧਰਤੀ ਲਿਲਾਮ ਹੋਈ ਸੀ ਤੇ ਅਸੀਂ ਲਿਲਾਮ ਹੋਈ ਧਰਤੀ ਇਹ ਗਿਆਰਾਂ ਕਿੱਲੇ ਥਾਂ ਖਰੀਦਿਆ ਤੇ ਜਿਹੜੀ ਇਹ ਵਿੱਚ ਬੇਰੀ ਆ ਇਹਦੇ ਨਾਲ ਆਣ ਕੇ ਤੇ ਜਦੋਂ ਦੂਜਾ ਘੋੜਾ ਲਾਹੌਰੋਂ ਲਿਆਂਦਾ ਕੱਢ ਕੇ,
ਓਕੇ। ਹਾਂਜੀ। ਲਾਹੌਰ ਤੋਂ ਘੋੜਾ ਬੰਨਿਆ ਸੀ ਆ ਕੇ ਬਾਬਾ ਜੀ ਨੇ।
ਦੂਜਾ ਲਿਆਂਦਾ ਜਦੋਂ ਕੱਢ ਕੇ ਲਾਹੌਰ ਚੋਂ, ਇਸ ਬੇਰੀ ਦੇ ਨਾਲ ਆਣ ਕੇ ਬੰਨ ਕੇ ਤੇ ਇਸੇ ਉਹਨਾਂ ਨੇ ਪਾਤਸ਼ਾਹ ਨੇ ਮਹਾਰਾਜ ਨੇ ਰੱਬ ਰੱਬ ਕੀਤਾ।
ਓਕੇ ਜੀ। ਠੀਕ ਆ।
ਇੱਥੇ ਬਾਣੀ ਪੜ੍ਹੀ ਆ ਤੇ ਜਲ ਪਾਣੀ ਛਕਿਆ ਇੱਥੋਂ, ਤੇ ਇੱਥੋਂ ਫੇਰ ਅੱਜ ਜਾ ਕੇ ਚਾਲਾ ਮਾਰਿਆ ਤੇ ਭਾਈ ਕੀ ਡਰੋਲੀ ਛੇਵੇਂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜਾ ਕੇ ਘੋੜਾ ਹਾਜ਼ਰ ਕੀਤਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਬੇਰੀ ਆ ਜਿਹੜੀ ਇਹ ਪੰਜ ਸੌ ਸਾਲ ਤੋਂ ਵੀ ਬਾਬਾ ਜੀ ਉੱਤੇ ਆ,
ਪੰਜ ਸੌ ਸਾਲ ਤੋਂ ਵੱਧ ਪੁਰਾਣੀ ਬੇਰੀ ਆ ਇਹ।
ਪੁਰਾਣੀ ਬੇਰੀ ਆ।
ਠੀਕ ਆ ਜੀ।
ਇਹ ਬੇਰੀ ਵੀ ਵੇਖੋ ਮਹਾਂਪੁਰਖਾਂ ਦੇ ਚਰਨ ਪੂਜਣ ਡਈ ਆ ਕਿ ਨਹੀਂ ਤੇ ਰੁੱਖ ਆਮ ਕੋਈ ਤਾਂ ਨੂੰ ਜਾਂਦਾ ਕੋਈ ਵਿੰਗਾ ਟੇਢਾ।
ਹਾਂਜੀ ਹਾਂ।
ਇਹ ਵੇਖੋ ਬੇਰੀ ਚਾਰ ਚਫੇਰੇ ਘੁੰਮੀ ਪਈ ਆ।
ਹਾਂਜੀ ਹਾਂ। ਮੰਨ ਲਾ ਅਹ, ਝੁਕ ਰਹੀ ਹੈ ਜੀ, ਸਲਾਮ ਕਰ ਰਹੀ ਹੈ।
ਹਾਂਜੀ, ਚੌਵੀ ਘੰਟੇ ਇੱਥੇ ਬਾਬਾ ਜੀ ਜੋਤ ਜਗਦੀ ਆ।
ਠੀਕ ਹੈ ਜੀ।
ਜਿਹਦੇ ਘਰ ਲਵੇਰਾ ਨਹੀਂ ਖਲੋਂਦਾ ਜਾਂ ਲਵੇਰਾ ਨਹੀਂ ਹੁੰਦਾ, ਉਹ ਵੀ ਕਿੱਲੇ ਰੱਖੇ ਬਾਬਾ ਜੀ ਉਹਨਾਂ ਨੇ।
ਹਾਂਜੀ।
ਅੱਛਾ ਜੀ।
ਇੱਥੇ ਜਿਹੜਾ ਕਿੱਲਾ ਰੱਖ ਜਾਂਦਾ ਬਣਾ ਕੇ, ਉਹਦੇ ਘਰ ਮਹਾਰਾਜ ਸੱਚੇ ਪਾਤਸ਼ਾਹ ਬਾਪੂ ਬਿਧੀ ਚੰਦ ਸਾਹਿਬ ਜੀ ਮਹਾਰਾਜ ਖੁਰਲੀਆਂ ਭਰ ਦਿੰਦੇ।
ਹਾਂਜੀ,
ਵਾਹਿਗੁਰੂ
ਠੀਕ ਆ ਜੀ।
ਵਾਹਿਗੁਰੂ।
ਵਾਹਿਗੁਰੂ ਜੀ।
ਬਾਬਾ ਜੀ, ਜਿਹੜਾ ਆਹ ਗੜਬਾ ਗਾ, ਆਹ ਗੜਬਾ ਇਹ?
ਇਹ ਗੜਵਾ ਪਾਤਸ਼ਾਹ ਉਦੋਂ ਦਾ ਹੀ ਆ, ਪਾਤਸ਼ਾਹ ਦਾ ਵੇਲੇ ਦਾ। ਇਹ ਉਹਨਾਂ ਦੇ ਕੋਲੋਂ ਕਿਤੇ ਕਾਹਲੀ ਦੇ ਵਿੱਚ ਮੁਗਲਾਂ ਦਾ ਜ਼ੋਰ ਸੀ ਤੇ ਸੜਕੋਂ ਫਿਰ ਪਾਸੇ ਪਾਸੇ ਜਾਂਦੇ ਤੇ ਭੁਲੇਖੇ ਨਾਲ ਰਹਿ ਗਿਆ ਉਹ
ਠੀਕ ਆ ਜੀ, ਠੀਕ ਆ।
ਇਹ ਉਹ- ਉਹਨਾਂ ਟਾਈਮਾਂ ਦਾ ਜੀ, ਇਹ ਬਾਪੂ ਬਿਧੀ ਚੰਦ ਜੀ ਦਾ ਜੀ ਇਹ।
ਉਹਨਾਂ ਟਾਈਮਾਂ ਦਾ ਹੀ ਆ ਪਾ। ਹਾਂਜੀ ਹਾਂਜੀ, ਉਹਨਾਂ ਦਾ ਹੀ ਆ। ਲੋਕੀ ਚਰਨ ਪੂਜਦੇ ਥੱਲੇ ਨਾ ਕਿਆ ਇਹਦੇ ਲੋਕੀ
ਬਾਬਾ ਜੀ, ਫਿਰ ਜਿਹੜੀ ਇਹ ਜ਼ਮੀਨ ਦੇ ਵਿੱਚ ਜਿਨ੍ਹਾਂ ਨੇ ਸ਼ੈੱਡ ਪਾਇਆ ਸੀਗਾ, ਉਹਨਾਂ ਨੇ ਫਿਰ ਜ਼ਮੀਨ ਛੱਡਣੀ ਪੈ ਗਈ।
ਛੱਡਣੀ ਪੈਣੀ ਬਾਬਾ ਜੀ। ਇਹ ਬਾਬੇ ਦਇਆ ਹੋਣੇ ਲਲਾਮ ਹੋਈ ਸਾਰੀ ਗੌਰਮੈਂਟ ਨੇ ਫਿਰ।
ਹਾਂਜੀ ਹਾਂਜੀ, ਮਹਾਂਪੁਰਸ਼ਾਂ ਦੀ, ਸੰਤਾਂ ਮਹਾਂਪੁਰਸ਼ਾਂ ਦੀ ਜ਼ਮੀਨ ਸੀ ਇਹ।
ਹਾਂਜੀ ਹਾਂਜੀ।
ਠੀਕ।
ਇਹ ਜਿੱਥੇ ਜਿੱਥੇ ਪੜਾਅ ਆ ਨਾ ਇਹਨਾਂ ਦੇ, ਬਾਬਾ ਦੀ ਬੜੀ ਕਿਰਪਾ ਵਾ।
ਹਾਂਜੀ, ਹਾਂ ਹਾਂ, ਠੀਕ ਆ।
ਫਿਰ ਭਾਈ ਕੀ ਡਰੋਲੀ ਜਦੋਂ ਬਾਬਾ ਬਿਧੀ ਚੰਦ ਭੱਠ 'ਚ ਬੈਠਾ ਨਾ, ਜਦੋਂ ਘੇਰਾ ਪੈ ਗਿਆ, ਦੁਸ਼ਾਲੇ ਲੈ ਆਇਆ ਮੁਗਲਾਂ ਤੋਂ ਖੋਹ ਕੇ, ਪਠਾਣੀਆਂ ਤੋਂ, ਤੇ ਇਹਨੇ ਆਖਿਆ ਭੱਠੀ ਵਾਲੇ ਨੂੰ ਵੀ ਬਾਬਾ ਜੀ ਸਾਨੂੰ ਇੱਥੇ ਲੁਕਣ ਨੂੰ ਥਾਂ ਦਿਓ, ਸਾਨੂੰ ਘੇਰਾ ਪੈ ਗਿਆ।
ਅੱਛਾ ਜੀ,
ਉਹਨੇ ਕਿਹਾ ਬਾਬਾ ਜੀ ਮੇਰੇ ਕੋਲ ਹੋਰ ਤੇ ਕੋਈ ਜਗ੍ਹਾ ਨਹੀਂ, ਆਹ ਭੱਠੀ ਆ ਮੇਰੇ ਕੋਲ।
ਅੱਛਾ ਜੀ,
ਉਹਨਾਂ ਨੇ ਚੁੱਕ ਕੜਾਹੀ ਪਾਸੇ ਕਰ, ਕੜਾਹੀ ਉਹਨਾਂ ਪਾਸੇ ਕਰਤੀ ਚੁੱਕ ਕੇ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਉੱਥੇ ਸ਼ਬਦ ਰਚਿਆ, ਤੱਤੀ ਵਾਉ ਨਾ ਲਾਗੇ ਪਾਰ ਬ੍ਰਹਮ ਸਰਨਾਈ, ਚਾਰ ਗਿਰਦ ਹਮਾਰੇ ਰਾਮ ਕਾ ਦੁੱਖ ਲੱਗੇ ਨਾ ਭਾਈ। ਮਹਾਰਾਜ ਚੌਂਕੜਾ ਮਾਰ ਕੇ ਭੱਠੀ ਬਲਦੀ ਦੇ ਵਿੱਚ ਬਹਿ ਗਿਆ। ਫਿਰ ਮਹਾਰਾਜ ਨੇ ਪੁੱਛਿਆ ਛੇਵੇਂ ਪਾਤਸ਼ਾਹ ਦੇ, ਉਹਨਾਂ ਆਖਿਆ ਵੀ ਅੱਜ ਗਰਮੀ ਬੜੀ, ਗਾਗਰਾਂ ਪਾਣੀ ਦੀਆਂ ਸਾਡੇ ਉੱਤੇ ਲਿਆਣ ਲਿਆਣ ਪਾਓ।
ਠੀਕ ਆ ਜੀ।
ਉਹਨਾਂ ਪੁੱਛਿਆ ਵੀ ਬਾਪੂ ਬਿਧੀ ਚੰਦ ਸਾਹਿਬ ਜੀ ਤੁਹਾਨੂੰ ਗਰਮੀ ਨਾ ਥਾਂ ਗਰਮੀ ਨਾ ਲੱਗੀ ਭੱਠ ਦੇ ਵਿੱਚ? ਉਹਨੇ ਮਹਾਰਾਜ ਜਦੋਂ ਛੋਲੇ ਦਲਦਾ ਸੀ ਨਾ ਕੁੱਜੇ ਦੇ ਨਾਲ ਦਾਣੇ ਭੁੰਨਣ ਵਾਲਾ, ਮੈਨੂੰ ਐਂ ਜਾਪਦਾ ਵੀ ਜਿਸ ਤਰ੍ਹਾਂ ਬਹੁਤ ਬੱਦਲ ਗੱਜਦਾ।
ਹਾਂਜੀ ਹਾਂ,
ਜਦੋਂ ਬਾਲਣ ਡਾਹੁੰਦਾ ਸੀ, ਜਦੋਂ ਬਾਲਣ ਡਾਹੁੰਦਾ ਸੀ ਮੈਨੂੰ ਐਂ ਜਾਪਦਾ ਵੀ ਬਹੁਤ ਜ਼ੋਰ ਦੇ ਨਾਲ ਮੀਂਹ ਪੈਣ ਡਿਆ।
ਜਿਵੇਂ ਅੱਗੇ ਸ- ਭੱਠੀ ਤੇ ਪਾਉਂਦੇ ਹੁੰਦੇ ਸੀ।
ਪਤਾ ਨਹੀਂ ਉੱਥੇ ਦੋ ਘੰਟੇ ਭੱਠੀ ਦੇ ਵਿੱਚ ਲੱਗੇ ਕਿ ਤਿੰਨ। ਫਿਰ ਉੱਥੋਂ ਬੁਰੜੀ ਬਣਿਆ, ਉੱਥੋਂ ਘੱਗਰੀ ਲਈ ਆ, ਬੁਰੜੀ ਬਾਣ ਕੇ ਤੇ ਡੰਗੋਰੀ ਲਈ ਆ, ਤੇ ਫਿਰ ਹੂੰਗਦਾ ਜਾਂਦਾ ਗਲੀਆਂ ਦੇ ਵਿੱਚ, ਬਿਮਾਰ ਹੋ ਬਿਮਾਰ ਦਾ ਪਾਣਾ ਲਾ ਕੇ, ਤੇ ਜਿਹੜੇ ਪਹਿਰੇਦਾਰ ਸਿੱਧਾ ਉਹਦੇ ਵਿੱਚ ਜਾ ਕੇ ਸਿਰ ਮਾਰਦਾ ਸੀ। ਉਹ ਆਂਦੇ ਕਿਧਰ ਬੁੱਢੜੀ ਅੱਧੀ ਰਾਤ ਡਿੱਗਦੀ ਫਿਰਦੀ, ਪਾਸੇ ਦਫਾ ਹੋ, ਇੱਧਰ ਨੂੰ ਹੋ ਜਾ। ਜਦੋਂ ਫਿਰ ਉਹ ਪਰਲੇ ਬੂਹੇ ਦੇ ਵਿੱਚੋਂ ਸਰਹਾਲੀ ਸਾਹਿਬ ਵੱਡੀ ਗੜੀ ਇਸ ਗੇਟ ਵੱਲ ਨੂੰ ਜਦੋਂ ਨਿਕਲਿਆ ਤਾਂ ਉਹਨੇ ਮੈਨੂੰ ਟੱਟੀਆਂ ਲੱਗੀਆਂ ਤੇ ਮੈਨੂੰ ਮੈਂ ਬਾਹਰ ਬਹਿਣਾ, ਮੈਂ ਇੱਥੇ ਫਿਰ ਬਹਿ ਜਾਣੀ ਆ। ਉਹਨੇ ਬੂਹਾ ਖੋਲ ਕੇ ਬਾਹਰ ਕੱਢ, ਕਹਿੰਦੇ ਬਾਹਰ ਕੱਢ ਉਹਨੂੰ, ਦਫਾ ਗੰਦ ਪਾਊਗੀ। ਉਹ ਜਦੋਂ ਬਾਹਰ ਨਿਕਲ ਕੇ ਤੇ ਲਾਹ ਕੇ ਲੀੜੇ ਲਾੜੇ ਘੱਗਰੀ ਤੇ ਉਹਨੇ ਐਵੇਂ ਨਾ ਘੇਰਾ ਪਾ ਛੱਡਿਓ, ਬਿਧੀ ਚੰਦ ਛੀਨਾ ਮੇਰਾ ਪਿੰਡ ਵਾ ਤੇ ਇਸ ਤਰ੍ਹਾਂ ਮੈਂ ਗੁਰੂ ਪਾਤਸ਼ਾਹ ਦੇ ਸਾਡੇ ਦੁਸ਼ਾਲੇ ਤੋਂ ਹੀ ਖੋਹੇ ਸੀ, ਉਹ ਮੈਂ ਆਪਦੇ ਲੈ ਚੱਲਿਆ ਤੇ ਤਾਕਤ ਕਿਸੇ ਦੀ ਤੇ ਗਾਂਹ ਆ ਗਏ। ਮੁੜ ਕੇ ਲੈ ਕੇ ਦੁਸ਼ਾਲੇ ਦੇ ਭਾਈ ਕੀ ਡਰੋਲੀ ਫੇਰ ਜਾ ਕੇ ਪੇਸ਼ ਕੀਤੇ ਮਹਾਰਾਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ।